ਬਹੁਤ ਅਹਿਮ ਗੱਲ ਹੈ, ਜਿਹੜੀ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਜਦੋਂ ਅਸੀਂ ਬਹਾਦਰੀ ਨੂੰ ਆਦਰਸ਼ਾਂ ਨਾਲ ਤੋੜ ਕੇ ਦੇਖਾਂਗੇ ਤਾਂ ਅਸੀਂ ਵਿਪਰਨ ਕੀ ਰੀਤ ਕਰ ਰਹੇ ਹਾਂ। ਇਹੀ ਹੈ ਰੂਹਾਨੀ ਆਦਰਸ਼ਾਂ ਤੇ ਦੁਨਿਆਵੀ ਸਰੋਕਾਰਾਂ 'ਚ ਨਿਖੇੜਾ ਨਾ ਕਰਨਾ, ਆਤਮਿਕ ਚੌਖਟੇ 'ਚ ਵਿਹਾਰਕ ਸੋਚਣੀ ਦੀਆਂ ਕਰੂਪ ਸ਼ਕਲਾਂ ਤਿਆਰ ਕਰਨਾ, ਇਹੀ ਵਿਪਰ ਸੰਸਕਾਰ ਹੈ। ਸੋ ਇਹ ਜਿਹੜੀ ਗੱਲ ਹੈ ਨਾ ਕਿ ਸਾਰਾਗੜ੍ਹੀ ਦੀ ਜੰਗ ਕਾਹਦੇ ਵਾਸਤੇ ਲੜੀ ਗਈ, ਠੀਕ ਹੈ ਬੰਦੇ ਬਹਾਦਰੀ ਨਾਲ ਲੜੇ, ਇੰਨੀ ਕੁ ਗੱਲ ਤਾਂ ਆਪਾਂ ਨੂੰ ਕਰ ਲੈਣੀ ਚਾਹੀਦੀ ਹੈ, ਉਹਨਾਂ ਬੰਦਿਆਂ ਪ੍ਰਤੀ ਓਨਾ ਸਤਿਕਾਰ ਵੀ ਹੋਵੇ, ਪਰ ਆਪਾਂ ਉਹਨਾਂ ਨੂੰ ਕੋਈ ਗਾਲ ਵੀ ਨਹੀਂ ਕੱਢਣੀ। ਲੜੇ ਕਾਹਦੇ ਵਾਸਤੇ? ਅੰਗਰੇਜ਼ੀ ਸਾਮਰਾਜ ਦੀ ਰੱਖਿਆ ਕਰ। ਪਠਾਣਾਂ ਨੂੰ ਪੁੱਛੋ ਤੁਸੀਂ ਵੀ ਉਹ ਜੰਗ ਕੀ ਸੀ ਜਿਨ੍ਹਾਂ ਦੀ ਆਜ਼ਾਦੀ ਨੂੰ ਕੁਚਲ ਰਹੇ। ਸੋ ਇਹ ਸਿੱਖਾਂ 'ਚ ਵਿਪਰਨ ਕੀ ਰੀਤ ਦਾ ਸਭ ਤੋਂ ਜਿਹੜਾ ਸੀ ਗਾੜ੍ਹਾ ਇਜ਼ਹਾਰ, ਉਹ ਇਸ ਤਰ੍ਹਾਂ ਹੋ ਰਿਹਾ ਵੀ ਇੰਨੀ ਗੱਲ ਵੀ ਭੁੱਲ ਰਿਹਾ ਸਿੱਖ, ਆਪਦੇ ਆਦਰਸ਼ ਹੀ ਭੁੱਲ ਗਿਆ। ਉਹ ਸਵਾਰਥ ਸੀ ਅੰਗਰੇਜ਼ਾਂ ਦਾ, ਉਹਨਾਂ ਨੇ ਚੁੱਕਤਾ ਬਹੁਤ ਚੁੱਕਣਾ ਹੀ ਆ। ਕਿਹੜਾ ਜਿਹੜੀ ਵੀ ਹਕੂਮਤ ਦੇ ਫੌਜੀ ਉਹ ਹਕੂਮਤ ਦੀ ਰੱਖਿਆ ਕਰਨਗੇ, ਉਹਨੇ ਉਹਨੂੰ ਮੈਡਲ ਵੀ ਦੇਣੇ ਆ, ਤਗਮੇ ਦੇਣੇ ਆ, ਅਵਾਰਡ, ਸਭ ਕੁਛ ਹੋਣਾ। ਤੇ ਅਸੀਂ ਅਜੇ ਤੱਕ ਇਸ ਗੱਲ 'ਚ ਹੀ ਨਿਖੇੜਾ ਨਹੀਂ ਕਰ ਸਕੇ। ਇਹ ਸਾਡੀ ਕਮਜ਼ੋਰੀ ਹੈ ਕੌਮ ਦੀ, ਸੋਝੀ, ਚੇਤਨਾ ਤੇ ਆਤਮਿਕ ਕਮਜ਼ੋਰੀ ਵੀ ਹੈ। ਅਸੀਂ ਆਪਦੀ ਗਲਤ ਗੱਲ ਨੂੰ ਗਲਤ ਗੱਲ ਨਾ ਕਹਿ ਸਕਣਾ, ਇਹ ਆਤਮਿਕ ਕਮਜ਼ੋਰੀ ਹੁੰਦੀ ਹੈ। ਇਹ ਮਤਲਬ ਸਾਡੇ ਉਸ ਵਿਰਸੇ 'ਚ, ਉਸ ਲੜੀ 'ਚ ਕਿਤੇ ਨਹੀਂ ਆਉਂਦੀ। ਆਪਾਂ ਕਹੀਏ ਕਿੱਥੇ ਚਮਕੌਰ ਦੀ ਜੰਗ, ਕਿੱਥੇ ਸਾਰਾਗੜ੍ਹੀ ਦੀ ਜੰਗ, ਤਨਖਾਹ ਵਾਸਤੇ ਪਹਾੜੇ ਦੇ ਟੱਟੂ ਲੜ ਰਹੇ ਹੁੰਦੇ ਜਿਵੇਂ ਨਾ, ਗੱਲ ਤਾਂ ਇੰਨੀ ਹੈ। ਆ 65 ਦੀਆਂ ਜੰਗਾਂ 'ਚ, 71 ਦੀਆਂ ਜੰਗਾਂ 'ਚ, ਇਸ ਕਰਕੇ ਉਹਨਾਂ ਦੀ ਆਪਦੀ ਰਾਜਸੀ ਸਵਾਰਥ ਆ ਉਹਨਾਂ ਦਾ, ਉਹਨਾਂ ਨੇ ਉਹਨਾਂ ਨੂੰ ਸ਼ਹੀਦ ਕਹਿਣਾ ਹੈ। ਆ ਸਰਬਜੀਤ ਭਿੱਖੀਵਿੰਡ ਵਾਲੇ ਨੂੰ ਸ਼ਹੀਦ ਕਹੀ ਜਾਂਦੇ ਆ। ਸੂਹੀਆ ਸੀਗਾ ਇੱਕ, ਜਾਸੂਸੀ ਕਰਨ ਗਿਆ, ਮਾਰਿਆ ਗਿਆ। ਉਹ ਸ਼ਹੀਦ ਕਿੱਡਾ ਵੱਡਾ, ਸਾਰੀ ਗੌਰਮੈਂਟ ਸਿੰਘ ਸਾਹਿਬਾਨ, ਮਤਲਬ ਚਲੋ ਗੌਰਮੈਂਟ ਤਾਂ ਆਪਦੀ ਕੋਈ ਮਜਬੂਰੀ ਜਾਂ ਚਲੋ ਉਹਦੀ ਗਰਜ ਵੀ ਹੋ ਸਕਦੀ ਹੈ ਵੀ ਸਿੰਘ ਸਾਹਿਬਾਨ ਤੱਕ ਜਾਣੇ ਤਾਂ ਕੌਮ ਦੇ ਪਤਨ ਦੀ ਸਭ ਤੋਂ ਉੱਘੜਵੀਂ ਮਿਸਾਲ ਹੈ, ਜਿੱਥੇ ਸ਼ਰਮ ਆਉਣੀ ਚਾਹੀਦੀ ਹੈ।
ਨਿੱਜੀ ਤੌਰ ਤੇ ਦਾਸਰੇ ਵੱਲੋਂ ਧੰਨਵਾਦ ਹੈ, ਕਿਉਂਕਿ ਕੁਝ ਦਿਨ ਪਹਿਲਾਂ ਇਹਨਾਂ ਨਾਲ ਇੱਥੇ ਆਉਣ ਬਾਬਤ ਗੱਲਬਾਤ ਹੋਈ ਸੀ, ਬੇਨਤੀ ਕੀਤੀ ਗਈ ਸੀ। ਉਸ ਦਿਨ ਇਹਨਾਂ ਦੀ ਸਿਹਤ ਠੀਕ ਨਹੀਂ ਸੀ, ਜਿਉਂ ਹੀ ਤੰਦਰੁਸਤੀ ਮਿਲੀ ਹੈ ਤਾਂ ਸਾਨੂੰ ਸਮਾਂ ਦਿੱਤਾ, ਅੱਜ ਇੱਥੇ ਪਹੁੰਚੇ ਨੇ। ਬਹੁਤ ਸਾਰੇ ਵਿਚਾਰ ਆਪ ਜੀ ਨਾਲ ਸਾਂਝੇ ਕੀਤੇ ਨੇ, ਪਰ ਇਹਨਾਂ ਕੋਲ ਜਿਹੜਾ ਖਜ਼ਾਨਾ ਬਹੁਤ ਵੱਡਾ ਹੈ, ਬਹੁਤ ਕੀਮਤੀ ਹੈ, ਇਹਦੇ ਵਾਸਤੇ ਵਕਤ ਜਿਹੜਾ ਬਹੁਤ ਥੋੜ੍ਹਾ ਹੈ।
ਸੋ ਅਖੀਰ ਤੇ ਅਸੀਂ ਬੇਨਤੀ ਕਰਾਂਗੇ ਕਿ ਜਿੰਨੇ ਇੱਥੇ ਵਿਦਿਆਰਥੀ ਨੇ, ਕਿਉਂਕਿ ਸਾਡੇ ਦੋ ਕਾਲਜ ਚੱਲ ਰਹੇ ਨੇ, ਇੱਕ ਲੜਕਿਆਂ ਦਾ ਹੈ, ਇੱਕ ਲੜਕੀਆਂ ਦਾ ਹੈ, ਇਹਨਾਂ ਨੌਜਵਾਨਾਂ ਨੇ ਭਵਿੱਖ ਵਿੱਚ ਆਮ ਸਮਾਜ ਵਿੱਚ, ਸੰਗਤਾਂ ਦੇ ਵਿੱਚ ਵਿਚਰਨਾ ਹੈ, ਇਹਨਾਂ ਵਾਸਤੇ ਕੋਈ ਸੇਧ ਵਾਲੇ ਦੋ ਚਾਰ ਲਫ਼ਜ਼ ਆਪ ਜੀ ਜਾਂਦੇ ਹੋਏ ਜ਼ਰੂਰ ਸਾਂਝੇ ਕਰੋ ਜੀ।
ਚਲੋ, ਮੈਂ ਆਪਦੇ ਆਪ ਨੂੰ ਇੰਨਾ ਸਮਰੱਥ ਤਾਂ ਨਹੀਂ ਸਮਝਦਾ ਕਿ ਮੈਂ ਕੋਈ ਇਸ ਤਰ੍ਹਾਂ ਦੇ ਸ਼ਬਦ ਬੋਲ ਸਕਾਂ, ਪਰ ਕਿਉਂਕਿ ਹੁਕਮ ਹੋਇਆ, ਉਹਦੀ ਪਾਲਣਾ ਵੀ ਕਰਨੀ ਹੈ। ਮੇਰਾ ਖਿਆਲ ਹੈ ਕਿ ਜੋ ਕੁਝ ਮੈਂ ਇੱਥੇ ਬੋਲਿਆ, ਉਸੇ ਸਪਿਰਿਟ 'ਚ ਜਾਂ ਉਹਦੇ ਨਿਚੋੜ ਜਿਹੜਾ ਉਹ ਬਣਦਾ, ਜਿਹੜੀ ਅੱਜ ਦੇ ਮਾਹੌਲ 'ਚ ਮੈਂ ਜਿਹੜੀ ਗੱਲ ਤੇ ਜ਼ੋਰ ਲਾ ਰਿਹਾ। ਕਿਸੇ ਮੌਕੇ ਮੈਂ ਇਹ ਕਹਿ ਸਕਦਾ ਬਈ ਸੂਰਮਗਤੀ ਦਿਖਾਓ, ਇਹ ਵੀ ਲੋੜ ਬਣ ਜਾਂਦੀ। ਅੱਜ ਮੇਰਾ ਮਤਲਬ ਇਹ ਹੈ ਕਿ ਵਿਵੇਕ ਤੋਂ ਕੰਮ ਲਓ, ਹਰ ਗੱਲ 'ਚ ਵੱਧ ਤੋਂ ਵੱਧ ਸਿੱਖਣ ਦੀ, ਵੱਧ ਤੋਂ ਵੱਧ ਜਾਣਨ ਦੀ ਕੋਸ਼ਿਸ਼ ਕਰੋ। ਕਿਸੇ ਹੰਕਾਰ ਵਾਸਤੇ ਨਹੀਂ ਕਿ ਮੈਨੂੰ ਹੁਣ ਇੰਨਾ ਕੁਝ ਪਤਾ ਲੱਗ ਗਿਆ, ਗਿਆਨ ਹਉਮੈ ਵਾਸਤੇ ਨਹੀਂ, ਕੌਮ ਦੀ ਸੇਵਾ ਵਾਸਤੇ। ਕਿਤੇ ਵੀ ਹੈ ਜਿਹੜਾ ਇਹ ਆ ਜਾਂਦਾ ਵੀ ਸਾਡਾ ਤਾਂ ਉਹ ਪੱਧਰ ਨਹੀਂ, ਇਹ ਤਾਂ ਵਿਦਵਾਨਾਂ ਦੀਆਂ ਗੱਲਾਂ ਹੈ, ਸਿੱਖੀ 'ਚ ਇਹਦੇ ਵਾਸਤੇ ਕੋਈ ਥਾਂ ਨਹੀਂ। ਸਿੱਖ ਪਿਛਲੱਗ ਨਹੀਂ ਹੋਊ ਕਦੇ ਵੀ, ਜੇ ਪਿਛਲੱਗ ਉਹ ਸਿੱਖ ਨਹੀਂ ਹੋਊ। ਸੁਣੂ, ਵਿਦਵਾਨਾਂ ਤੋਂ ਗੱਲਾਂ ਸੁਣੂ, ਸਿਆਣਿਆਂ ਤੋਂ ਗੱਲਾਂ ਸੁਣੂ, ਉਹਨਾਂ ਨੂੰ ਤੋਲੂ, ਦੇਖੂ ਕੀ ਠੀਕ ਹੈ ਕੀ ਗਲਤ ਹੈ, ਆਪਦਾ ਉਹ ਪੱਧਰ ਬਣਾਓ, ਫੇਰ ਹੀ ਤੁਸੀਂ ਸਮਾਜ ਦੇ ਵਿੱਚ ਤੇ ਇਤਿਹਾਸ 'ਚ ਕੋਈ ਵੱਡਾ ਰੋਲ ਨਿਭਾ ਸਕੋ। ਖਤਰੇ ਪਛਾਣੋ, ਅੱਜ ਕਿਸ ਕਿਸਮ ਦੇ ਖਤਰੇ ਨੇ, ਉਹਨਾਂ ਪ੍ਰਤੀ ਜਾਗਰੂਕ ਹੋਵੋ, ਨਿਰਾਸ਼ ਨਾ ਹੋ। ਦੋਵੇਂ ਗੱਲਾਂ ਹੋ ਜਾਂਦੀਆਂ, ਨਿਰਾਸ਼ ਵੀ ਹੋ ਜਾਂਦਾ। ਮੈਨੂੰ ਕਈ ਬੰਦੇ ਕਹਿ ਦਿੰਦੇ ਨੇ, ਤੈਨੂੰ ਇੰਨੇ ਸਾਲ ਹੋ ਗਏ, 40 ਸਾਲ ਹੋ ਗਏ ਤੁਰਿਆ ਫਿਰਦਾ, ਕਿਤੇ ਕੋਈ ਫਰਕ ਤਾਂ ਪਿਆ ਨਹੀਂ, ਵੀ ਘਰੇ ਬਹਿ ਜਾ ਆਰਾਮ ਨਾਲ, ਹੁਣ ਕਿਹੜੀ ਤੇਰੀ ਉਮਰ ਆ, ਆਪਦਾ ਇਸ ਉਮਰ 'ਚ ਬੰਦਾ ਆਰਾਮ ਕਰਦਾ, ਤੂੰ ਅਜੇ ਵੀ ਮਤ ਤੁਰਿਆ ਫਿਰਦਾ ਐਵੇਂ ਖਾਮਖਾਹ। ਤੇ ਉਹਦੇ 'ਚ ਇਹ ਵੀ ਸੱਚੀ ਮੈਂ ਨਿਰਾਸ਼ ਹਾਂ। ਜਿਹੜੀ ਗੱਲ ਤੋਂ ਮੈਂ ਨਿਰਾਸ਼ ਹਾਂ ਮੈਂ ਤੁਹਾਨੂੰ ਦੱਸ ਗਿਆ, ਪਰ ਉਹੀ ਪੰਥ ਥੋੜ੍ਹਾ ਜਿਨ੍ਹਾਂ ਤੋਂ ਮੈਂ ਨਿਰਾਸ਼ ਹਾਂ। ਪੰਥ 'ਚ ਬਹੁਤ ਕੁਛ ਪਿਆ ਹੈ। ਪੰਥ ਗੁਰੂ ਗ੍ਰੰਥ ਸਾਹਿਬ ਜਦੋਂ ਪਿਆ ਸਾਡੇ ਕੋਲ, ਨਿਰਾਸ਼ ਹੋਣ ਦੀ ਗੱਲ ਕਿਹੜੀ ਹੋਈ? ਐਡਾ ਵੱਡਾ ਖਜ਼ਾਨਾ ਦੁਨੀਆ 'ਚ ਕਿਸੇ ਕੌਮ ਕੋਲੇ ਨਹੀਂ, ਇਹੋ ਜਿਹਾ ਇਤਿਹਾਸ ਕਿਸੇ ਕੋਲ ਨਹੀਂ। ਇਹ ਤਾਂ ਸਾਡੀ ਨਲਾਇਕੀ ਹੈ ਨਾ, ਨਲਾਇਕੀ 'ਚੋਂ ਥੋੜ੍ਹਾ ਨਿਰਾਸ਼ ਹੋਈਦਾ। ਉਹ ਨਲਾਇਕੀ ਨੂੰ ਕਾਬਲੀਅਤ 'ਚ ਬਦਲੋ, ਬਸ ਮੇਰਾ ਤਾਂ ਮਤਲਬ ਇੰਨੀ ਗੱਲ। ਸੋ ਇੰਨੀ ਗੱਲ ਆਪਾਂ ਕਹਿੰਦਾ ਹੋਇਆ ਮੈਂ ਤੁਹਾਡੇ ਤੋਂ ਖਿਮਾ ਮੰਗਦਾ, ਕੋਈ ਗੱਲ ਵੱਧ ਘੱਟ ਕਹੀ ਗਈ ਹੋਵੇ, ਚੰਗੀ ਨਾ ਲੱਗੀ ਹੋਵੇ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰ ਵਾਲਿਓ, ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦੇ ਨੇ ਕੱਪੜਾ ਖਰੀਦਣਾ ਤੇ ਗੁਆਂਢੀਆਂ ਨੂੰ ਨਾਲ ਲੈ ਕੇ ਜਾਂਦਾ, ਮੈਂ ਭਾਈ ਕੱਪੜਾ ਖਰੀਦਣਾ। ਕਹਿੰਦਾ ਮੇਰਾ ਕੰਮ ਕੀ ਹੈ? ਕਹਿੰਦਾ ਪਛਾਣ ਕੇ ਦੱਸੀਂ ਵੀ ਰੰਗ ਕੀ ਹੈ, ਕੱਚਾ ਕਿ ਪੱਕਾ। ਬੰਦੇ ਟੀਵੀ ਲੈਣਾ, ਗੁਆਂਢੀਆਂ ਨੂੰ ਪੁੱਛਦਾ ਵੀ ਕਿਹੜੀ ਕੰਪਨੀ ਚੰਗੀ ਹੈ। ਕੋਈ ਵੀ ਚੀਜ਼ ਲੈਣੀ ਹੈ ਤੇ ਬੰਦਾ ਪੁੱਛਗਿੱਛ ਕਰਦਾ ਹੈ। ਜੇ ਪੁੱਛਗਿੱਛ ਨਹੀਂ ਕਰਦਾ ਤੇ ਧਰਮ ਦੇ ਮਾਮਲੇ ਵਿੱਚ ਨਹੀਂ ਕਰਦਾ। ਸਤਿਕਾਰਯੋਗ ਵੀਰ ਜੀ ਹੋਣਾਂ ਨੇ ਸਾਨੂੰ ਇਹ ਸਮਝਾਉਣ ਦਾ ਯਤਨ ਕੀਤਾ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੋਲੋਂ ਪੁੱਛ ਕੇ ਪਛਾਣ ਕਰੀਏ ਵੀ ਨਕਲ ਕੀ ਹੈ ਤੇ ਅਸਲ ਕੀ ਹੈ। ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਮਿਹਨਤ ਕੀਤੀ। ਚਾਰ ਕਿਤਾਬਾਂ, ਪੁਸਤਕਾਂ, ਤੁਸੀਂ ਉਹ ਪੁਸਤਕਾਂ ਪੜ੍ਹ ਕੇ ਦੇਖੋ ਵੀ ਇੱਕ ਪੁਸਤਕ ਲਿਖਣ ਵਾਸਤੇ ਵੀ ਕਿੰਨੀਆਂ ਪੁਸਤਕਾਂ ਦੀ ਉਹਨਾਂ ਨੇ ਸਟੱਡੀ ਕੀਤੀ, ਕਿੰਨੀ ਉਹਨਾਂ ਨੇ ਪੜ੍ਹਾਈ ਕੀਤੀ, ਦਿਨ ਰਾਤ ਇੱਕ ਕੀਤਾ ਔਰ ਕੌਮ ਨੂੰ ਇੱਕ ਸਹੀ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਮਾਰਗ ਹੈ, ਉਹਦੇ ਤੋਂ ਕੌਮ ਨੂੰ ਜਾਣੂ ਕਰਾਉਣ ਦਾ ਯਤਨ ਕੀਤਾ ਹੈ। ਇਕੱਲੇ ਸਿਰ ਵਾਰਨ ਦੇ ਨਾਲ ਬੜੀ ਚੰਗੀ ਗੱਲ ਹੈ ਕੁਰਬਾਨੀ ਦੇਣੀ, ਪਰ ਕੁਰਬਾਨੀ ਦੇ ਨਾਲ ਹੋਸ਼ ਜਿਹੜੀ ਹੈ ਵੀ ਉਹ ਬੜੀ ਜ਼ਰੂਰੀ ਹੈ। ਵੀਰ ਜੀ ਹੋਣਾਂ ਨੇ ਆਪਣੀ ਜ਼ਿੰਦਗੀ ਦੇ ਰੁਝੇਵੇਂ ਵਿੱਚੋਂ ਸਮਾਂ ਕੱਢਿਆ। ਪਿਛਲੇ ਸਾਲ ਕੋਸ਼ਿਸ਼ ਕੀਤੀ ਸੀ, ਉਦੋਂ ਕਹਿੰਦੇ ਸੀ ਮੈਂ ਗਦਰੀ ਬਾਬਿਆਂ ਦਾ ਇਤਿਹਾਸ ਲਿਖ ਰਿਹਾ ਵੀ ਮਿੱਤਰੋ ਮੇਰੇ ਕੋਲ ਸਮਾਂ ਬੜਾ ਘੱਟ ਹੈ। ਅਸੀਂ ਕਿਹਾ ਵੀ ਜਦੋਂ ਸਮਾਂ ਹੋਏਗਾ ਫਿਰ ਉਦੋਂ ਤੁਸੀਂ ਜ਼ਰੂਰ ਸਾਨੂੰ ਕਾਲਜ ਵਿੱਚ ਆ ਕੇ ਬੱਚਿਆਂ ਦੇ ਨਾਲ ਗੱਲਬਾਤ ਕਰਕੇ ਨਿਹਾਲ ਕਰਨਾ। ਤਾਂ ਉਹਨਾਂ ਨੇ ਇਸ ਵਾਰੀ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਤੁਹਾਡੇ ਵੱਲੋਂ, ਆਪਣੇ ਗੁਰਮਤਿ ਗਿਆਨ ਚੈਰੀਟੇਬਲ ਟਰਸਟ ਵੱਲੋਂ, ਆਪਣੇ ਸਾਰੇ ਸਟਾਫ ਵੱਲੋਂ ਜਿੱਥੇ ਉਹਨਾਂ ਨੂੰ ਜੀਓ ਆਇਆਂ ਆਖਦਾ ਹਾਂ, ਉੱਥੇ ਨਿਮਰਤਾ ਸਹਿਤ ਨਾਲ ਬੇਨਤੀ ਵੀ ਕਰਾਂਗਾ ਕਿ ਵੀਰ ਜੀ ਜਦੋਂ ਵੀ ਤੁਹਾਡੇ ਰੁਝੇਵੇਂ ਵਿੱਚੋਂ ਸਮਾਂ ਮਿਲੇ ਤੇ ਸਾਡੇ ਕੋਲੇ ਜ਼ਰੂਰ ਆ ਕੇ ਤੇ ਰਹਿੰਦੀਆਂ ਵਿਚਾਰਾਂ ਜਿਹੜੀਆਂ ਬੱਚਿਆਂ ਨਾਲ ਉਹ ਕਰਿਓ, ਕਿਉਂਕਿ ਇਹਨਾਂ ਬੱਚਿਆਂ ਨੇ ਅਗਾਂਹ ਜਾ ਕੇ ਪ੍ਰਚਾਰ ਖੇਤਰ ਵਿੱਚ ਵਿਚਰਨਾ ਹੈ। ਤਾਂ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਤੁਹਾਡੇ ਨਾਲ ਲਗਭਗ 2 ਘੰਟੇ ਉਹਨਾਂ ਨੇ ਵਿਚਾਰਾਂ ਕੀਤੀਆਂ, ਬਹੁਤ ਸਾਰੀਆਂ ਗੱਲਾਂ ਤੁਸੀਂ ਨੋਟ ਵੀ ਕੀਤੀਆਂ ਨੇ ਔਰ ਅਗਾਂਹ ਵੀ ਨੋਟ ਕਰਿਓ, ਕਿਉਂਕਿ ਵੀਰ ਜੀ ਜਦੋਂ ਆਉਣਗੇ ਉਹਨਾਂ ਦੇ ਕੋਲੋਂ ਅਸੀਂ ਸਵਾਲ ਜਿਹੜੇ ਆ ਫਿਰ ਉਹ ਵਿਚਾਰ ਵਾਸਤੇ ਪੁੱਛਾਂਗੇ। ਬੇਨਤੀ ਕਰਾਂਗਾ ਬਾਪੂ ਜੀ ਨੂੰ ਤੇ ਵੀਰ ਪ੍ਰਭਸ਼ਰਨ ਸਿੰਘ ਜੀ ਹੋਣਾਂ ਨੂੰ, ਉਹ ਸਨਮਾਨ ਚਿੰਨ੍ਹ ਵੀਰ ਜੀ ਹੋਣਾਂ ਨੂੰ ਦੇ ਕੇ ਕਾਲਜ ਵੱਲੋਂ ਸਨਮਾਨ ਕਰਨ।
ਬੋਲੇ ਸੋ ਨਿਹਾਲ।
ਤੇ।